ਵਾਹਿਗੁਰੂ ਸਾਹਿਬ ਜੀ। ਗਉੜੀ ਕਬੀਰ ਜੀ। ਮਾਧੋ ਜਲ ਕੀ ਪਿਆਸ ਨ ਜਾਏ, ਜਲ ਮੈਂ ਅਗਨ ਉਠੀ ਅਧਿਕਾਏ। ਰਹਾਉ। ਤੂੰ ਜਲ ਨਿਧ ਹਉ ਜਲ ਕਾ ਮੀਨ, ਜਲ ਮੈਂ ਰਹਉ ਜਲੈ ਬਿਨ ਖੀਨ। ਤੂੰ ਪਿੰਜਰ ਹਉ ਸੁਵਟਾ ਤੋਰ, ਜਮ ਮੰਝਾਰ ਕਹਾਂ ਕਰੈ ਮੋਰ। ਤੂੰ ਤਰਵਰ ਹਉ ਪੰਖੀ ਆਹੀ, ਮੰਦ ਭਾਗੀ ਤੇਰੋ ਦਰਸ਼ਨ ਨਾਹੀ। ਤੂੰ ਸਤਿਗੁਰ ਹਉ ਨੌ ਤਨ ਚੇਲਾ, ਕਹਿ ਕਬੀਰ ਮਿਲ ਅੰਤ ਕੀ ਬੇਲਾ। ਤੂੰ ਸਤਿਗੁਰ ਹਉ ਨੌ ਤਨ ਚੇਲਾ, ਕਹਿ ਕਬੀਰ ਮਿਲ ਅੰਤ ਕੀ ਬੇਲਾ। ਪਰਮ ਸਨਮਾਨਯੋਗ ਚਵਰ ਛਤਰ ਤਖਤ ਦੇ ਮਾਲਕ, ਹਾਜ਼ਰਾ ਹਜ਼ੂਰ ਸਰਬ ਕਲਾ ਭਰਪੂਰ, ਸਾਂਝੀ ਵਾਲਤਾ ਦੇ ਰਹਿਬਰ, ਜੁਗੋ ਜੁਗ ਅਟਲ ਸ਼ਬਦ ਗੁਰੂ ਤਿੰਨਾਂ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਅੰਦਰ ਜੁੜ ਮਿਲ ਬੈਠੇ ਸਤਿਕਾਰਯੋਗ ਸਤਸੰਗੀ ਜਨੋ, ਸਤਿਗੁਰਾਂ ਜੀ ਦੀ ਅਪਾਰ ਕਿਰਪਾ ਰਹਿਮਤ ਦਾ ਸਦਕਾ ਅੰਮ੍ਰਿਤ ਵੇਲੇ ਦੇ ਦੀਵਾਨਾਂ ਦੀ ਹਾਜ਼ਰੀ ਭਰ ਰਹੇ ਹੋ। ਦੀਵਾਨਾਂ ਦੇ ਅੰਦਰ ਨਿਤਨੇਮ ਦੀ ਬਾਣੀ ਨਾਲ ਸਾਂਝ ਪਾ ਕੇ ਹਟਿਓ। ਇਸ ਵਕਤ Gurbani ਦੀ ਵਿਚਾਰ, ਸਿੱਖਿਆ ਅਤੇ ਦੀਖਿਆ ਨਾਲ ਸੰਨ ਪਾਉਣ ਦਾ ਯਤਨ ਕਰ ਰਹੇ ਹੋ। ਆਓ gurbani ਦੀਆਂ ਵਿਚਾਰਾਂ ਪ੍ਰਾਰੰਭ ਕਰਨ ਤੋਂ ਪਹਿਲਾਂ ਇੱਕ ਵਾਰ ਗੁਰਮਰਿਆਦਾ ਨਿਭਾ ਲਈਏ। ਦਸ਼ਮੇਸ਼ ਪਿਤਾ ਵੱਲੋਂ ਬਖਸ਼ਿਸ਼ ਕੀਤੀ ਹੋਈ ਫਤਿਹ ਨਾਲ ਸੰਧ ਪਾਈਏ ਜੀ। ਬੜੇ ਅਦਬ ਸਤਿਕਾਰ ਸਹਿਤ ਪ੍ਰਵਾਨ ਕਰੋ ਫਤਿਹ। ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਕਾਰਯੋਗ ਭਗਤ ਕਬੀਰ ਸਾਹਿਬ ਜੀ ਦੀ ਰਚਨਾ ਤੋਂ ਉਚਾਰਨ ਤਿਨਾਂ ਦੀ ਮੁਬਾਰਕ ਬਾਣੀ ਦੀ ਲੜੀਵਾਰ ਵਿਚਾਰ ਅੰਮ੍ਰਿਤ ਵੇਲੇ ਦੇ ਦੀਵਾਨਾਂ ਦੇ ਵਿੱਚ ਕਰਦੇ ਆ ਰਹੇ ਹਾਂ। ਅੰਕ ਲੜੀ ਮੁਤਾਬਕ ਚੌਥੇ ਸ਼ਬਦ ਦਾ ਪਾਠ ਆਪ ਸਰਬੱਤ ਸੰਗਤਾਂ ਨਾਲ ਸਾਂਝਾ ਕੀਤਾ ਹੈ, ਜੋ ਰਾਗ ਗੌੜੀ ਦੇ ਅੰਦਰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਕ ਨੰਬਰ 323 ਅਤੇ 324 ਉੱਪਰ ਸੁਭਾਇਮਾਨ ਹੈ। ਕਬੀਰ ਸਾਹਿਬ ਜੀ ਨੇ ਇਸ ਮੁਬਾਰਕ ਸ਼ਬਦ ਦੇ ਅੰਦਰ ਵਿਚਾਰ ਜੋ ਦਿੱਤੀ ਹੈ, ਆਖਦੇ ਨੇ ਮਾਧੋ, ਮਾਧੋ ਦਾ ਭਾਵ ਹੈ ਮਾਇਆ ਦਾ ਪਤੀ, ਅਕਾਲ ਪੁਰਖ ਪਰਮਾਤਮਾ ਪਰਮੇਸ਼ਰ। ਮਾਧੋ ਹੇ ਪ੍ਰਭੂ ਜੀ, ਜਲ ਕੀ ਪਿਆਸ ਨਾ ਜਾਏ। ਜਲ ਕੀ ਪਿਆਸ ਨਾ ਜਾਏ ਦਾ ਭਾਵ ਹੈ, ਕਬੀਰ ਸਾਹਿਬ ਆਖਦੇ ਨੇ ਕਿ ਮੇਰੇ ਅੰਦਰ ਤੇਰੇ ਨਾਮ ਦੀ ਤ੍ਰੇਹ, ਤੇਰੇ ਅੰਮ੍ਰਿਤ ਨਾਮ ਦੀ ਤ੍ਰੇਹ ਮਿਟਦੀ ਨਹੀਂ, ਭਾਵ ਨਾਮ ਜਪ ਜਪ ਕੇ ਮੈਂ ਰੱਜਦਾ ਨਹੀਂ ਹਾਂ। ਭਗਤ ਕਬੀਰ ਸਾਹਿਬ ਜੀ ਨੇ ਜੋ ਰਹਾਉ ਦੇ ਬੰਦ ਦੇ ਅੰਦਰ ਇਹ ਵਿਚਾਰ ਦਿੱਤੀ ਨਾ, ਬੰਦਾ ਆਪਣੇ ਜੀਵਨ ਦੇ ਵਿੱਚ, ਹਰੇਕ ਮਨੁੱਖ ਆਪੋ ਆਪਣੇ ਜੀਵਨ ਦੇ ਵਿੱਚ ਵੱਖੋ ਵੱਖਰੇ ਕਾਰਜ ਕਰਦਾ ਹੈ, ਵੱਖੋ ਵੱਖਰੇ ਕੰਮ ਕਰਦਾ ਹੈ, ਜਿਹਨੂੰ ਕਿੱਤਾ ਕਹਿ ਦਿੰਦੇ ਅਸੀਂ। ਜਿਵੇਂ ਜਿਵੇਂ ਲੋਕ ਆਪੋ ਆਪਣੇ ਕਿੱਤੇ ਕਰਦੇ ਨੇ ਨਾ, ਉਹ ਕਿੱਤਾ ਜਦੋਂ ਮਨੁੱਖ ਕਰਦਾ ਹੈ ਤੇ ਜਦੋਂ ਦੂਜਿਆਂ ਤੱਕ ਗੱਲ ਆਉਂਦੀ ਹੈ ਨਾ ਕਿ ਜੇ ਕੋਈ ਉਹਨੂੰ ਪੁੱਛਦਾ ਹੈ ਕਿ ਇਹ ਕਿੱਤਾ ਕਿਵੇਂ ਦਾ ਹੈ, ਬਹੁਤਾਤ ਲੋਕ ਜਿਹੜੇ ਆਪੋ ਆਪਣੇ ਕੰਮਾਂ ਤੋਂ ਸੈਟਿਸਫਾਈ ਨਹੀਂ ਹੁੰਦੇ, ਖੁਸ਼ ਨਹੀਂ ਹੁੰਦੇ। ਉਹ ਅੰਦਰੋਂ ਜਿਹੜੇ ਨੇ ਨਾ, ਕਿਸੇ ਚੀਜ਼ ਨੂੰ ਬਾਰ-ਬਾਰ ਜਦੋਂ ਤੁਸੀਂ ਕਰਦੇ ਜੇ ਤੇ ਉਸ ਚੀਜ਼ ਤੋਂ ਕਈ ਵਾਰ ਮਨ ਅੱਕ ਜਾਂਦਾ। ਬਹੁਤਾਤ ਲੋਕਾਂ ਦੇ ਵਿੱਚ ਇਵੇਂ ਹੀ ਹੁੰਦਾ ਹੈ ਕਿ ਕਿਸੇ ਇੱਕ ਕੰਮ ਨੂੰ ਕਰਿਆ, ਬਾਰ-ਬਾਰ ਕਰਿਆ, ਕਈ ਵਾਰ ਉਹਨਾਂ ਦਾ ਮਨ ਅੱਕ ਜਾਂਦਾ ਹੈ। ਪਰ ਦੂਜਾ ਇਹ ਵੀ ਪੱਖ ਹੈ ਕਿ ਇੱਦਾਂ ਦੇ ਵੀ ਲੋਕ ਵੀ ਹੁੰਦੇ ਨੇ ਜਿਹੜੇ ਆਪਦੇ ਕੰਮ ਤੋਂ ਬੜੇ ਖੁਸ਼ ਹੁੰਦੇ ਨੇ, ਜਿਨ੍ਹਾਂ ਨੂੰ ਆਪਣੇ ਕੰਮ ਦੇ ਵਿੱਚ ਬੜਾ ਆਨੰਦ ਆਉਂਦਾ ਹੈ।
ਪਰ ਮੈਂ ਪਹਿਲਾਂ ਗੱਲ ਕਰ ਰਿਹਾ ਵੀ ਜਿਨ੍ਹਾਂ ਨੂੰ ਆਪਣੇ ਕੰਮ ਦੇ ਵਿੱਚ ਆਨੰਦ ਨਹੀਂ ਆਉਂਦਾ, ਜੇ ਕੋਈ ਉਹਨਾਂ ਨੂੰ ਪੁੱਛੇ ਵੀ ਇਹ ਕੰਮ ਕਿਵੇਂ ਹੈ, ਇਹ ਕੰਮ ਮੈਨੂੰ ਵੀ ਕਰ ਲੈਣਾ ਚਾਹੀਦਾ ਹੈ ਜਿਹੜਾ ਕਿੱਤਾ ਤੂੰ ਕਰ ਰਿਹਾ, ਜਿਹੜੀ ਨੌਕਰੀ ਤੂੰ ਕਰ ਰਿਹਾ ਹੈ, ਤੇ ਜਿਹੜਾ ਤੇ ਬੰਦਾ ਖੁਸ਼ ਹੋਵੇਗਾ ਉਹ ਕਹੇਗਾ ਕਿ ਤੂੰ ਭਾਈ ਕਰ ਲੈ, ਇਹ ਬੜਾ ਵਧੀਆ ਕੰਮ ਹੈ, ਆਨੰਦ ਹੈ, ਸਕੂਨ ਹੈ, ਟਿਕਾਅ ਹੈ। ਪਰ ਜਿਹੜਾ ਬੰਦਾ ਆਪਣੇ ਕੰਮ ਤੋਂ ਖੁਸ਼ ਨਹੀਂ, ਉਹ ਕਹੇਗਾ ਕਿ ਇਹਦੇ ਵਿੱਚ ਕੁਝ ਨਹੀਂ ਰੱਖਿਆ, ਇਹ ਨਾ ਕਰੀਂ, ਇਹਨੂੰ ਚੰਗਾ ਤੂੰ ਕੋਈ ਹੋਰ ਕਰ ਲੈ, ਭਾਵੇਂ ਉਹ ਕੋਈ ਹੋਵੇ। ਤੁਸੀਂ ਕਿਸੇ ਵੀ ਕਿੱਤੇ ਦੇ ਵਿੱਚ ਜਾ ਕੇ ਵੇਖ ਲਓ, ਕਿਸੇ ਵੀ ਕਰਮਚਾਰੀ ਨੂੰ ਪੁੱਛ ਲਓ, ਜੇ ਤੁਸੀਂ ਕਿਸੇ ਪੁਲਿਸ ਅਫਸਰ ਨੂੰ ਪੁੱਛੋਗੇ ਵੀ ਇਹ ਡਿਊਟੀ ਕਿਵੇਂ ਦੀ, ਉਹ ਕਹਿੰਦੇ ਬੜੀ ਔਖੀ ਹੈ, ਇਹਦੇ ਨਾਲੋਂ ਤੂੰ ਕੋਈ ਹੋਰ ਨੌਕਰੀ ਕਰ ਲੈ। ਸਕੂਲ ਦੇ ਵਿੱਚ ਜਾਓਗੇ, ਸਕੂਲ ਦੇ ਵਿੱਚ ਤੁਸੀਂ ਟੀਚਰ ਨੂੰ ਪੁੱਛ ਲਓ, ਉਹਨੂੰ ਪੁੱਛੋਗੇ ਵੀ ਇਹ ਨੌਕਰੀ ਕਿਵੇਂ ਹੈ, ਉਹ ਕਹਿੰਦਾ ਨਹੀਂ ਇਹ ਵੀ ਬੜੀ ਔਖੀ, ਇਹਦੇ ਨਾਲੋਂ ਚੰਗੀ ਤੂੰ ਬੈਂਕ ਦੀ ਕਰ ਲੈ। ਬੈਂਕ ਦੇ ਵਿੱਚ ਜਾ ਕੇ ਤੁਸੀਂ ਉੱਥੋਂ ਦੇ ਕਰਮਚਾਰੀਆਂ ਨੂੰ ਪੁੱਛੋਗੇ, ਉਹ ਵੀ ਇਹ ਗੱਲ ਕਹਿਣਗੇ ਕਿ ਇਹਦੇ ਨਾਲੋਂ ਚੰਗਾ ਤੁਸੀਂ ਕੋਈ ਹੋਰ ਕਰ ਲਓ, ਬੈਠੇ ਰਹਿਣਾ ਸਾਰੀ ਦਿਹਾੜੀ ਕੰਪਿਊਟਰ ਨਾਲ ਮੱਥਾ ਮਾਰਦੇ ਰਹਿਣਾ, ਇਹ ਵੀ ਬੜਾ ਕੰਮ ਔਖਾ। ਕਹਿਣ ਤੋਂ ਭਾਵ ਹੈ ਕਿ ਨਿੱਕੀ ਤੋਂ ਨਿੱਕਾ ਕੰਮ ਤੇ ਵੱਡੇ ਤੋਂ ਵੱਡਾ ਕੰਮ, ਜੇ ਤਾਂ ਬੰਦਾ ਚੰਗੇ ਗੁਣਾਂ ਦਾ ਧਾਰਨੀ ਹੈ, ਉੱਚੇ ਆਚਰਣ ਦਾ ਧਾਰਨੀ ਹੈ, ਚੰਗੀ ਸੋਚ ਦਾ ਮਾਲਕ ਹੈ, ਤੇ ਉਹ ਕਹੇਗਾ ਕਿ ਇਹ ਕੰਮ ਬੜਾ ਵਧੀਆ ਹੈ। ਹਰੇਕ ਕੰਮ, ਵੈਸੇ ਕੰਮ ਕੋਈ ਮਾੜਾ ਨਹੀਂ ਹੈ, ਤੁਸੀਂ ਕੋਈ ਵੀ ਕੰਮ ਕਰਦੇ, ਕੰਮ ਕੋਈ ਮਾੜਾ ਨਹੀਂ ਹੈ। ਬੰਦੇ ਦੀ ਸੋਚ ਤੇ ਬੰਦੇ ਦੇ ਆਪਣੀ ਸੋਚਣੀ ਤੇ ਨਿਰਭਰ ਕਰਦਾ ਹੈ ਕਿ ਉਹ ਕੰਮ ਨੂੰ ਕਿਵੇਂ ਲੈ ਰਿਹਾ ਹੈ, ਕਰ ਕਿਵੇਂ ਰਿਹਾ ਹੈ। ਤੁਸੀਂ ਭਾਵੇਂ ਕਿਸੇ ਜਿਵੇਂ ਗ੍ਰੰਥੀ ਸਿੰਘ ਹੀ ਨੇ, ਕੋਈ ਰਾਗੀ ਹੈ, ਕੋਈ ਪ੍ਰਚਾਰਕ ਨੇ, ਕੋਈ ਗ੍ਰੰਥੀ ਨੇ, ਕੋਈ ਪਾਠੀ ਨੇ, ਉਹਨਾਂ ਨੂੰ ਜਾ ਕੇ ਪੁੱਛ ਲਓ ਵੀ ਤੁਹਾਡਾ ਕੰਮ ਕਿੱਦਾਂ ਦਾ, ਉਹ ਵੀ ਕਹਿਣਗੇ ਇਹੀ ਗੱਲ ਕਿ ਇਹਦੇ ਨਾਲੋਂ ਤੁਸੀਂ ਕੋਈ ਹੋਰ ਡਿਊਟੀ ਕਰ ਲਓ, ਹੋਰ ਕੋਈ ਨੌਕਰੀ ਲੱਭ ਲਓ, ਸਰਕਾਰੀ ਨੌਕਰੀ ਲੱਭ ਲਓ, ਇਹ ਠੀਕ ਨਹੀਂ ਹੈ। ਇੱਥੋਂ ਤੱਕ ਵੀ ਪ੍ਰਚਾਰਕਾਂ ਨੂੰ ਪੁੱਛ ਲਓ, ਪ੍ਰਚਾਰਕ ਇਹ ਗੱਲ ਕਹਿਣਗੇ ਕਿ ਸਾਡਾ ਤਾਂ ਕੁਝ ਬਣਦਾ ਨਹੀਂ। ਰਾਗੀਆਂ ਨੂੰ ਪੁੱਛ ਲਓ, ਰਾਗੀ ਵੀ ਇਹ ਗੱਲ ਕਹਿਣਗੇ। ਤੇ ਉੱਥੇ ਕਮੀ ਕਿਹੜੀ ਚੀਜ਼ ਦੀ ਹੈ ਕਿ ਤੁਸੀਂ ਉਸ ਕੰਮ ਨੂੰ ਕਰ ਕਿਵੇਂ ਰਹੇ ਜੀ। ਜੇ ਕਰ ਰਹੇ ਜੇ ਤੇ ਮਨ ਨਾਲ ਕਰ ਰਹੇ ਜਾਂ ਬੱਝੋ ਰੁੱਤੀ ਕਰ ਰਹੇ। ਜਦੋਂ ਕੋਈ ਵੀ ਕੰਮ ਬੱਝੋ ਰੁੱਤੀ ਹੁੰਦਾ ਨਾ, ਤੇ ਧੰਨ ਗੁਰੂ ਅੰਗਦ ਸਾਹਿਬ ਮਹਾਰਾਜ ਕਹਿੰਦੇ ਉਹਦੇ ਵਿੱਚੋਂ ਫਿਰ ਕੁਝ ਵੀ ਪ੍ਰਾਪਤ ਨਹੀਂ ਹੁੰਦਾ। ਬੱਧਾ ਚੱਟੀ ਜੋ ਭਰੈ, ਇਹ ਧੰਨ ਗੁਰੂ ਅੰਗਦ ਸਾਹਿਬ ਮਹਾਰਾਜ ਜੀ ਦਾ ਵਾਕ ਹੈ। ਕੋਈ ਵੀ ਦੁਨੀਆ ਦਾ ਕੋਈ ਵੀ ਕੰਮ ਹੋਵੇ, ਆਖਦੇ ਬੱਧਾ ਚੱਟੀ ਜੋ ਭਰੈ, ਜਿਹੜਾ ਬੰਦਾ, ਜਿਹੜਾ ਮਨੁੱਖ ਬੱਧਾ ਚੱਟੀ ਕਰਦਾ ਨਾ, ਵੀ ਬੱਝਵਾਂ ਜਿਹਾ ਹੋ ਕੇ ਕੰਮ ਕਰਦਾ ਵੀ ਕਰਨਾ ਹੀ ਪੈਣਾ ਹੁਣ ਤਾਂ, ਜਦੋਂ ਕਹਿ ਹੀ ਦਿੱਤਾ ਕਰਨਾ ਹੀ ਪੈਣਾ, ਤਾਂ ਫਿਰ ਉਸ ਕੰਮ ਦੇ ਵਿੱਚੋਂ ਕੋਈ ਵੀ ਆਊਟਪੁੱਟ ਨਹੀਂ ਮਿਲਦੀ, ਕੋਈ ਵੀ ਉਹਦੇ ਵਿੱਚੋਂ ਗੁਣ ਨਹੀਂ ਨਿਕਲਦਾ, ਉਸ ਕੰਮ ਦਾ ਲਾਭ ਕੋਈ ਨਹੀਂ ਹੁੰਦਾ, ਨਾ ਤੇ ਖੁਦ ਜਿਹੜਾ ਬੰਦਾ ਕਰ ਰਿਹਾ ਤੇ ਨਾ ਜਿਹਦੇ ਵਾਸਤੇ ਕਰ ਰਿਹਾ ਉਹਨੂੰ ਹੀ। ਉਹ ਭਾਵੇਂ ਖੇਤੀ ਕਿਉਂ ਨਾ ਹੋਵੇ, ਆਪਾਂ ਖੇਤੀ ਦੇ ਕਿੱਤੇ ਦੇ ਨਾਲ ਸੰਬੰਧ ਰੱਖਦੇ ਹਾਂ, ਜੇ ਬੰਦਾ ਬੱਧੋ ਚੱਟੀ ਜਾਂ ਭਰੇ, ਮਤਲਬ ਉਹਦੇ ਬੰਦੇ ਦਾ ਕੰਮ ਕਰਨ ਨੂੰ ਜੀ ਨਾ ਕਰੇ, ਤੇ ਫਿਰ ਵੀ ਘਰ ਦੇ ਖੇਤ ਨੂੰ ਭੇਜ ਦੇਣ ਵੀ ਜਾ ਖੇਤਾਂ ਦੇ ਵਿੱਚ ਜਾ, ਪਾਣੀ ਪੂਣੀ ਲਾ, ਜਾ ਕੇ ਪੱਠੇ ਲੈ ਕੇ ਆ। ਬੰਦਾ ਉੱਥੇ ਜਾਵੇਗਾ ਤੇ ਉੱਥੇ ਕੰਮ ਸਹੀ ਨਹੀਂ ਕਰੇਗਾ, ਸਗੋਂ ਵਿਗਾੜ ਕੇ ਜ਼ਰੂਰ ਆ ਸਕਦਾ। ਜੇ ਕਿਸੇ ਨੇ ਪਾਣੀ ਲਾਉਣ ਭੇਜ ਦਿੱਤਾ, ਇਹ ਨਹੀਂ ਪਤਾ ਪਾਣੀ ਲਾ ਕੇ ਵੱਢ ਕੇ ਤੇ ਚੇਤਾ ਭੁੱਲ ਜਾਵੇ ਕਿ ਉਹਨੂੰ ਬੰਦ ਵੀ ਕਰਨਾ ਸੀ, ਜਾਂ ਕਈ ਵਾਰ ਖੁੱਲ੍ਹਾ ਹੀ ਛੱਡ ਆਉਂਦਾ ਵੀ ਮੋਟਰ ਚੱਲ ਜਾਂਦੀ, ਫਿਰ ਕਿ ਚੇਤਾ ਆਉਂਦਾ ਬਾਅਦ ਦੇ ਵਿੱਚ। ਉਹ ਕਹਿਣ ਤੋਂ ਭਾਵ ਕਿ ਜਦੋਂ ਗੁਰੂ ਅੰਗਦ ਸਾਹਿਬ ਮਹਾਰਾਜ ਕਹਿੰਦੇ, ਬੱਧਾ ਚੱਟੀ ਜੋ ਭਰੇ ਨਾ ਗੁਣ ਨਾ ਉਪਕਾਰ, ਉਹਦੇ ਵਿੱਚੋਂ ਨਾ ਕੋਈ ਗੁਣ ਨਿਕਲਦਾ, ਨਾ ਕੋਈ ਉਪਕਾਰ ਹੀ ਹੁੰਦਾ। ਜਦੋਂ ਵੀ ਅਸੀਂ ਬੱਧਾ ਚੱਟੀ, ਤੇ ਜੇ ਉਸੇ ਕੰਮ ਨੂੰ ਅਸੀਂ ਬੜੇ ਇੰਟਰਸਟ ਦੇ ਨਾਲ, ਬੜੀ ਖੁਸ਼ੀ ਦੇ ਨਾਲ, ਬੜੀ ਭਾਵਨਾ ਦੇ ਨਾਲ, ਬੜੇ ਆਨੰਦ ਦੇ ਨਾਲ, ਬੜੇ ਸਕੂਨ ਦੇ ਨਾਲ, ਟਿਕਾਅ ਦੇ ਨਾਲ ਕਰਾਂਗੇ ਨਾ, ਤੇ ਉਸੇ ਹੀ ਕੰਮ ਦੇ ਵਿੱਚੋਂ ਗੁਣ ਵੀ ਨਿਕਲੇਗਾ, ਉਪਕਾਰ ਵੀ ਨਿਕਲੇਗਾ। ਮੈਂ ਆਪ ਜੀ ਦੇ ਨਾਲ ਇੱਕ ਉਦਾਹਰਣ ਗੁਰੂ ਅੰਗਦ ਸਾਹਿਬ ਮਹਾਰਾਜ ਜੀ ਦੇ ਜੀਵਨ ਦੀ, ਉਹਨਾਂ ਦੀ ਸਿੱਖਿਆ ਜਿਹੜੀ ਸਾਂਝੀ ਕਰਦਾ। ਗੁਰੂ ਅੰਗਦ ਸਾਹਿਬ ਮਹਾਰਾਜ ਜੀ ਦੇ ਅੰਦਰ ਜਿਸ ਵਕਤ ਭਾਈ ਲਹਿਣਾ ਜੀ ਨੇ, ਉਹਨਾਂ ਦੇ ਅੰਦਰ ਬੜੀ ਜਿਹੜੀ ਖਿੱਚ ਪੈਦਾ ਹੋ ਗਈ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੇ ਪ੍ਰਤੀ, ਸਿੱਖੀ ਦੇ ਪ੍ਰਤੀ, ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੀ ਬਾਣੀ ਦੇ ਪ੍ਰਤੀ, ਉਹਨਾਂ ਦੀਆਂ ਸਿੱਖਿਆਵਾਂ ਦੇ ਪ੍ਰਤੀ। ਔਰ ਜਿਹੜੀਆਂ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੇ ਉਹਨਾਂ ਦੇ ਕੋਲੋਂ ਸਿੱਖਿਆਵਾਂ ਲਈਆਂ ਨੇ ਨਾ, ਉਹ ਵੀ ਬੜੀਆਂ ਕਠਿਨ ਸਨ, ਬੜੀਆਂ ਔਖੀਆਂ ਜਿਹੜੀਆਂ ਪ੍ਰਕਿਰਿਆਵਾਂ ਸਨ। ਪਰ ਪਿਆਰ ਇੰਨਾ ਕੁ ਸੀ ਕਿ ਉਹ ਔਖੇ ਕਾਰਜਾਂ ਨੂੰ ਵੀ, ਔਖੀਆਂ ਪ੍ਰੀਖਿਆਵਾਂ ਨੂੰ ਵੀ ਬੜੇ ਸੌਖੇ ਤਰੀਕੇ ਦੇ ਨਾਲ ਹੱਲ ਕਰਦੇ ਗਏ ਨੇ। ਉਹ ਪਿਆਰ ਹੀ ਇੰਨਾ ਸੀ, ਇੰਨੀ ਖਿੱਚ ਹੀ ਇੰਨੀ ਸੀ, ਅਟੈਚਮੈਂਟ ਇੰਨੀ ਸੀ, ਅੰਦਰੋਂ ਤਿਆਰ ਹੀ ਇੰਨੇ ਕੁ ਸੀ, ਆਪਣੇ ਅੰਦਰੋਂ ਤਿਆਰ ਹੀ ਇੰਨੀ ਸੀ ਕਿ ਉਹਨਾਂ ਨੂੰ ਉਹ ਕਾਰਜ ਕਰਨ ਦੇ ਵਿੱਚ ਕੋਈ ਔਖਾਈ ਨਹੀਂ ਹੁੰਦੀ। ਕਿਉਂਕਿ ਤੁਸੀਂ ਦੇਖੋ ਵੀ ਗੁਰੂ ਅੰਗਦ ਸਾਹਿਬ ਮਹਾਰਾਜ, ਭਾਈ ਲਹਿਣਾ ਜੀ ਉਸ ਵਕਤ ਦੇ ਪੜ੍ਹੇ ਲਿਖੇ ਨੇ, ਪੜ੍ਹੇ ਲਿਖੇ ਮਨੁੱਖ ਨੇ। ਫਿਰ ਉਹ ਉਹਨਾਂ ਦਾ ਆਪ ਦਾ ਕਿੱਤਾ ਹੈ, ਦੁਕਾਨ ਹੈ, ਉੱਚੀ ਕੁੱਲ ਦੇ ਨੇ, ਸਾਰਾ ਕੁਝ ਸਮਾਜ ਦੇ ਵਿੱਚ ਉਹਨਾਂ ਦੀ ਬੜਾ ਰੁਤਬਾ। ਜਿਹੜੀ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੇ ਉਹਨਾਂ ਦੀ ਪ੍ਰੀਖਿਆਵਾਂ ਲਈਆਂ ਨੇ ਨਾ, ਤੇ ਉਹ ਉਹਨਾਂ ਦੇ ਲੈਵਲ ਦੀਆਂ ਨਹੀਂ ਸੀ ਕਿ ਕਿਸੇ ਦੇ ਕੋਲੋਂ ਇੱਦਾਂ ਪ੍ਰੀਖਿਆਵਾਂ ਲਈਆਂ ਜਾਣ। ਪੜ੍ਹਿਆ ਲਿਖਿਆ ਮਨੁੱਖ ਹੋਵੇ, ਦੁਕਾਨ ਹੋਵੇ, ਆਪਣਾ ਕਿੱਤਾ ਹੋਵੇ, ਵਧੀਆ ਅਸਰ ਰਸੂਖ ਹੋਵੇ ਸਮਾਜ ਦੇ ਵਿੱਚ, ਤੇ ਐਸੇ ਬੰਦੇ ਦੀ ਪ੍ਰੀਖਿਆਵਾਂ ਲੈਣੀਆਂ ਨਹੀਂ ਬਣਦੀਆਂ। ਪਰ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੇ ਉਹਨਾਂ ਦੀਆਂ ਪ੍ਰੀਖਿਆਵਾਂ ਲਈਆਂ ਤੇ ਗੁਰੂ ਅੰਗਦ ਸਾਹਿਬ ਮਹਾਰਾਜ ਜੀ ਨੇ ਉਕਾਈ ਨਹੀਂ ਕੀਤੀ। ਉਹਨਾਂ ਨੇ ਇਹ ਨਹੀਂ ਕਿਹਾ ਕਿ ਹੁਣ ਕਰਨਾ ਹੀ ਪੈਣਾ ਜੇ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੇ ਕਹਿ ਦਿੱਤਾ। ਜੇ ਕਿਧਰੇ ਇੱਦਾਂ ਦੀ ਭਾਵਨਾ ਆਉਂਦੀ ਤੇ ਇੱਦਾਂ ਦੇ ਸਿੱਖ ਹੀ ਬਹੁਤਾਤ ਬੜੀ ਵਾਰ ਟੁੱਟ ਜਾਂਦੇ ਨੇ, ਅੱਧ ਵਿੱਚ ਹੀ ਟੁੱਟ ਜਾਂਦੇ ਨੇ। ਪਹਿਲਾਂ ਕਈ ਵਾਰ ਇੱਕ ਦੂਜੇ ਨੂੰ ਵੇਖ ਕੇ ਉਤਸ਼ਾਹਤ ਹੋ ਜਾਂਦੇ ਨੇ। ਤੇ ਉਹ ਜਿਹੜੇ ਇੱਕ ਦੂਜੇ ਨੂੰ ਵੇਖ ਕੇ ਉਤਸ਼ਾਹਤ ਹੁੰਦੇ ਨੇ ਨਾ, ਤੇ ਕਈ ਵਾਰ ਉਹ ਥੋੜ੍ਹੇ ਸਮੇਂ ਬਾਅਦ ਹੀ ਫਿਰ ਉਹ ਚੀਜ਼ ਉਹਨਾਂ ਨੂੰ ਔਖੀ ਲੱਗਣ ਲੱਗ ਪੈਂਦੀ ਹੈ। ਜਦੋਂ ਬੰਦਾ ਨਵਾਂ ਨਵਾਂ ਸਿੱਖੀ 'ਚ ਕਿਸੇ ਨੂੰ ਵੇਖ ਕੇ ਆਵੇ ਨਾ, ਆਪਣੇ ਪਰਿਵਾਰ ਦੇ ਮੈਂਬਰ, ਦੋਸਤ, ਮਿੱਤਰ, ਕਿਸੇ ਨੂੰ ਵੇਖ ਕੇ ਆਵੇ ਵੀ ਚਲੋ ਅਸੀਂ ਵੀ ਸਿੱਖੀ ਧਾਰਨ ਕਰਦੇ ਹਾਂ। ਜਦੋਂ ਸਿੱਖੀ 'ਚ ਪ੍ਰਵੇਸ਼ ਕਰਦਾ ਤੇ ਸਿੱਖੀ ਦੀਆਂ ਰਹੁ ਰੀਤਾਂ ਦੇ ਬਾਰੇ ਪਤਾ ਲੱਗਦਾ ਵੀ ਇਹ ਇੱਦਾਂ ਇੱਦਾਂ ਕਰਨਾ ਪਵੇਗਾ, ਇੱਦਾਂ ਯਾਰ ਸਟੈਪ ਨੇ, ਬਾਣੀ ਪੜ੍ਹਨੀ ਪਵੇਗੀ, ਬਾਣੀ ਸੁਣਨੀ ਪਵੇਗੀ, ਨਿਤਨੇਮ ਕਰਨਾ ਪਵੇਗਾ, ਗੁਰਦੁਆਰੇ ਆਉਣਾ ਪਵੇਗਾ, ਸਾਰਾ ਕੁਝ ਜੋ ਜੋ ਸਿੱਖ ਰਹੁ ਰੀਤਾਂ ਦੇ ਵਿੱਚ ਹੈ। ਤੇ ਥੋੜ੍ਹਾ ਸਮਾਂ ਹੀ ਜਿਹੜਾ ਤੇ ਕੱਚਾ ਜਿਹਾ ਹੋਵੇਗਾ ਨਾ, ਜਿਹਨੇ ਸਿਰਫ ਵੇਖਾ ਵੇਖੀ ਕਰ ਲਿਆ ਕੰਮ, ਤੇ ਉਹ ਥੋੜ੍ਹਾ ਸਮਾਂ ਹੀ ਕਰੇਗਾ, ਬਹੁਤਾ ਸਮਾਂ ਉਹ ਕੱਟਦਾ ਨਹੀਂ। ਤੇ ਫਿਰ ਉਹ ਛੇਤੀ ਨਾਲ ਹੀ ਉਹ ਚੀਜ਼ ਟੁੱਟ ਜਾਂਦੀ ਹੈ, ਖਤਮ ਹੋ ਜਾਂਦੀ ਹੈ। ਉਹ ਸਿੱਖ ਜਿਹੜਾ ਬਣਿਆ ਹੁੰਦਾ ਉਹ ਫਿਰ ਉੱਥੇ ਹੀ ਚੱਲ ਜਾਂਦਾ ਜਿੱਥੋਂ ਸ਼ੁਰੂ ਕੀਤਾ ਹੁੰਦਾ ਸੀ, ਫਿਰ ਉਹ ਸਿੱਖ ਨਹੀਂ ਰਹਿੰਦਾ। ਪਰ ਇੱਥੇ ਭਾਈ ਲਹਿਣਾ ਜੀ ਦਾ ਜਿਹੜਾ ਜੀਵਨ ਹੈ ਨਾ, ਉਹਨਾਂ ਨੇ ਆਪਣੇ ਆਪ ਨੂੰ ਗੁਰੂ ਨਾਨਕ ਦੀ ਸ਼ਰਨ ਆਉਣ ਤੋਂ ਪਹਿਲਾਂ ਹੀ ਤਿਆਰ ਕਰ ਲਿਆ ਸੀ ਕਿ ਜਿਸ ਵਕਤ ਮੈਂ ਗੁਰੂ ਨਾਨਕ ਨੂੰ ਮੱਥਾ ਟੇਕਣਾ ਨਾ, ਮੈਂ ਆਪਣਾ ਆਪ ਸਮਰਪਣ ਕਰ ਦੇਣਾ। ਤੇ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੇ ਜੋ ਪ੍ਰੀਖਿਆਵਾਂ ਲਈਆਂ, ਜੋ ਬੋਲ ਬੋਲੇ, ਸਾਰਿਆਂ ਨੂੰ ਸੱਤ ਕਰਕੇ ਮੰਨਦੇ ਗਏ ਭਾਈ ਲਹਿਣਾ ਜੀ। ਔਰ ਅਖੀਰ ਤੇ ਉਹਨਾਂ ਦਾ ਰਿਜ਼ਲਟ ਕੀ ਨਿਕਲਿਆ, ਗੁਣ ਤੇ ਪਰਉਪਕਾਰ ਕੀ ਨਿਕਲਿਆ ਉਹਨਾਂ ਦਾ? ਉਹਨਾਂ ਦੇ ਵਿੱਚੋਂ ਗੁਣ ਤੇ ਪਰਉਪਕਾਰ ਨਿਕਲਿਆ ਕਿ ਅਖੀਰ ਤੇ ਜਦੋਂ ਗੁਰੂ ਨਾਨਕ ਸਾਹਿਬ ਮਹਾਰਾਜ ਜੋਤੀ ਜੋਤ ਸਮਾਉਣ ਲੱਗੇ ਤੇ ਕਿਹਾ, ਭਾਈ ਲਹਿਣਾ ਜੀ, ਹੁਣ ਤੁਸੀਂ ਲਹਿਣਾ ਨਹੀਂ ਰਹੇ, ਤੁਸੀਂ ਅੰਗਦ ਹੋ ਗਏ ਜੇ, ਮੇਰਾ ਹੀ ਅੰਗ ਹੋ ਗਏ ਜੇ, ਮੇਰੀ ਜੋਤ ਮੈਂ ਤੁਹਾਡੇ ਵਿੱਚ ਪਲਟਦਾ ਹਾਂ। ਇਸ ਬੋਲਾਂ ਨੂੰ, ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੇ ਇਹਨਾਂ ਵਾਕਾਂ ਨੂੰ, ਇਹਨਾਂ ਬੋਲਾਂ ਨੂੰ ਜਾਂ ਉਸ ਵਕਤ ਦੇ ਹਾਲਾਤਾਂ ਨੂੰ ਸੱਤਾ ਤੇ ਭਾਈ ਬਲਵੰਡ ਜੀ ਨੇ ਆਪਣੀ ਵਾਰ ਦੇ ਵਿੱਚ ਲਿਖਿਆ, ਛਹਿ ਕਾਇਆ ਫੇਰ ਪਲਟੀਐ। ਗੁਰੂ ਨਾਨਕ ਸਾਹਿਬ ਮਹਾਰਾਜ ਨੇ ਜਿਸ ਵਕਤ ਆਪਣਾ ਸਰੀਰ ਛੱਡਣਾ ਸੀ ਨਾ, ਸਰੀਰ ਛੱਡਣ ਤੋਂ ਪਹਿਲਾਂ 4 ਦਿਨ ਪਹਿਲਾਂ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੇ ਭਾਈ ਲਹਿਣਾ ਜੀ ਨੂੰ ਗੁਰਗੱਦੀ ਸੌਂਪੀ ਤੇ ਕਿਹਾ ਕਿ ਮੈਂ ਆਪਣੀ ਜੋਤ ਤੁਹਾਡੇ ਵਿੱਚ ਰੱਖਦਾ। ਇਹ ਨਹੀਂ ਹੈ ਕਿ ਕੋਈ ਇੱਦਾਂ ਜੋਤੀ ਬਲਦੀ ਅੱਗ, ਕੋਈ ਬਲਦੀ ਲਾਟ ਨਿਕਲ ਕੇ ਉਹਨਾਂ ਦੇ ਵਿੱਚ ਪੈ ਗਈ। ਜੋਤ ਦਾ ਭਾਵ ਹੈ ਕਿ ਜਿਹੜੀ ਵਿਚਾਰ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੇ ਅੰਦਰ ਸੀ ਨਾ, ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੇ ਭਾਈ ਲਹਿਣਾ ਜੀ, ਉਹ ਸਾਰੀ ਵਿਚਾਰ ਮੈਂ ਤੁਹਾਨੂੰ ਦੇ ਦਿੱਤੀ ਹੈ। ਹੁਣ ਤੁਸੀਂ ਲਹਿਣਾ ਨਹੀਂ ਰਹੇ, ਹੁਣ ਤੁਸੀਂ ਅੰਗਦ ਹੋ ਗਏ ਜੇ, ਗੁਰੂ ਨਾਨਕ ਦਾ ਅੰਗ ਅੰਗਦ ਹੋ ਗਏ ਜੇ। ਤੋ ਇਹ ਪ੍ਰੋਸੈਸ ਚੱਲਿਆ ਕਿੱਥੋਂ? ਜਦੋਂ ਗੁਰੂ ਅੰਗਦ ਸਾਹਿਬ ਮਹਾਰਾਜ ਜੀ ਨੇ ਆਪਣਾ ਆਪ ਸਮਰਪਣ ਕੀਤਾ, ਬਾਕੀ ਸਾਰੇ ਗੁਰੂ ਸਾਹਿਬਾਨਾਂ ਨਾਲ ਇਵੇਂ ਹੋਇਆ। ਉਹਨਾਂ ਨੇ ਆਪਣਾ ਆਪ ਸਮਰਪਣ ਕੀਤਾ ਹੈ, ਉਸ ਕੰਮ ਨੂੰ ਬੜੇ ਚਾਅ ਦੇ ਨਾਲ, ਖੁਸ਼ੀ ਦੇ ਨਾਲ ਕੀਤਾ ਹੈ, ਤਾਂ ਉਹਦੇ ਵਿੱਚੋਂ ਜਿਹੜਾ ਇਹ ਗੁਣ ਤੇ ਪਰਉਪਕਾਰ ਨਿਕਲਿਆ। ਤੇ ਜਦੋਂ ਬੱਧਾ ਚੱਟੀ ਹੋਵੇਗੀ ਤੇ ਕੋਈ ਗੁਣ ਕੋਈ ਉਪਕਾਰ ਨਹੀਂ ਹੋਵੇਗਾ।
ਹੁਣ ਕਬੀਰ ਸਾਹਿਬ ਜੀ ਦਾ ਜਿਹੜੀ ਹਾਲਾਤ ਜਿਹੜੇ ਸ਼ਬਦ ਦੇ ਵਿੱਚ ਉਹਨਾਂ ਨੇ ਬਿਆਨ ਕੀਤਾ ਨਾ ਆਪਣੀਆਂ ਭਾਵਨਾਵਾਂ, ਉਹ ਕਹਿੰਦੇ ਨੇ, ਮਾਧੋ ਹੇ ਪ੍ਰਭੂ ਜੀ, ਜਲ ਕੀ ਪਿਆਸ ਨਾ ਜਾਏ, ਤੇਰੇ ਅੰਮ੍ਰਿਤ ਨਾਮ ਜਲ ਦੀ ਪਿਆਸ ਮੇਰੇ ਜੀਵਨ ਦੇ ਵਿੱਚੋਂ ਮੈਂ ਰੱਜਦਾ ਨਹੀਂ। ਇੰਨੀ ਕੁ ਪੀ ਰਿਹਾ, ਮੈਂ ਰੋਜ਼ ਪੀ ਰਿਹਾ, ਪਰ ਮੈਂ ਰੱਜਦਾ ਨਹੀਂ। ਉਹ ਪਿਆਸ ਜਿਹੜੀ ਵੱਧਦੀ ਜਾ ਰਹੀ ਹੈ, ਘਟਦੀ ਨਹੀਂ ਹੈ। ਇਵੇਂ ਹੀ ਜਿਵੇਂ ਮੈਂ ਗੁਰੂ ਅੰਗਦ ਸਾਹਿਬ ਮਹਾਰਾਜ ਦੀ ਆਪ ਦੇ ਨਾਲ ਸਾਖੀ ਕੁਝ ਇਤਿਹਾਸ ਸੰਖੇਪ ਰੂਪ ਦੇ ਵਿੱਚ ਸਾਂਝਾ ਕੀਤਾ। ਗੁਰੂ ਅੰਗਦ ਸਾਹਿਬ ਮਹਾਰਾਜ ਜੀ ਦੇ ਅੰਦਰ, ਭਾਈ ਲਹਿਣਾ ਜੀ ਦੇ ਅੰਦਰ ਉਹ ਸਿੱਖਿਆ ਲੈਣ ਦੀ ਚਾਹਤ ਵੱਧਦੀ ਜਾ ਰਹੀ ਸੀ ਤੇ ਉਹ ਸਿੱਖਿਆ ਲੈਂਦੇ ਗਏ, ਲੈਂਦੇ ਗਏ ਤੇ ਅਖੀਰ ਨੂੰ ਉਸ ਪਦਵੀ ਤੇ ਪਹੁੰਚ ਗਏ। ਕਬੀਰ ਸਾਹਿਬ ਜੀ ਵੀ ਕਹਿੰਦੇ ਕਿ ਹੇ ਮਾਧੋ, ਮੇਰੇ ਅੰਦਰ ਵੀ ਤੇਰੇ ਨਾਮ ਅੰਮ੍ਰਿਤ ਦੀ ਪਿਆਸ ਵੱਧਦੀ ਜਾ ਰਹੀ ਹੈ, ਉਹ ਖਤਮ ਨਹੀਂ ਹੋ ਰਹੀ, ਮੈਂ ਰੱਜ ਨਹੀਂ ਰਿਹਾ, ਉਹ ਖਤਮ ਨਹੀਂ ਹੋ ਰਹੀ ਪਿਆਸ। ਜਲ ਮੈਂ ਅਗਨ ਉਠੀ ਅਧਿਕਾਈ, ਜਲ ਮੈਂ ਅਗਨ ਭਾਵ ਜਲ ਦੇ ਵਿੱਚ। ਭਗਤ ਕਬੀਰ ਸਾਹਿਬ ਜੀ ਆਖਦੇ ਕਿ ਤੇਰਾ ਨਾਮ ਅੰਮ੍ਰਿਤ ਜਿਹੜਾ ਹੈ, ਜਲ ਮੈਂ ਅਗਨ ਉਠੀ ਅਧਿਕਾਈ, ਪੀਂਦਿਆਂ ਪੀਂਦਿਆਂ ਵੀ, ਇਹ ਸਾਰਾ ਕੁਝ ਕਰਦਿਆਂ ਹੋਇਆਂ ਵੀ, ਮੈਂ ਤੇਰੇ ਨਾਮ ਨੂੰ ਜਪ ਵੀ ਰਿਹਾ, ਪੀ ਵੀ ਰਿਹਾ, ਇਹ ਸਾਰਾ ਕੁਝ ਕਰਦਿਆਂ ਹੋਇਆਂ ਵੀ, ਇਹ ਸਾਰਾ ਕੁਝ ਕਰਦਿਆਂ ਹੋਇਆਂ ਵੀ, ਤਾਂ ਵੀ ਮੇਰੀ ਤਾਂਘ ਖਤਮ ਨਹੀਂ ਹੋ ਰਹੀ, ਸਗੋਂ ਹੋਰ ਵੱਧਦੀ ਜਾ ਰਹੀ ਹੈ। ਅਧਿਕ, ਅਧਿਕ ਦਾ ਭਾਵ ਹੋਰ ਪ੍ਰਬਲ ਹੁੰਦੀ ਜਾ ਰਹੀ ਹੈ ਉਹ ਪਿਆਸ। ਮੇਰੇ ਅੰਦਰ ਅਗਨ, ਕਿਸੇ ਚੀਜ਼ ਦੇ ਜਦੋਂ ਪਿਆਸ ਲੱਗਦੀ ਹੈ ਤੇ ਅੰਦਰੋਂ ਬੜਾ ਜ਼ਬਾਨ ਜਿਹੜੀ ਉਹ ਸੁੱਕਦੀ ਜਾਂਦੀ ਹੈ ਨਾ, ਤੇ ਬੰਦਾ ਕਹਿੰਦਾ ਕਿ ਹੁਣ ਤ੍ਰੇਹ ਨੂੰ ਬੁਝਾਉਣ ਵਾਸਤੇ, ਪਿਆਸ ਨੂੰ ਬੁਝਾਉਣ ਵਾਸਤੇ ਪਾਣੀ ਪੀਤਾ ਜਾਵੇ। ਹੁਣ ਭਗਤ ਕਬੀਰ ਸਾਹਿਬ ਕਹਿੰਦੇ ਜਲ ਮੈਂ ਅਗਨ ਉਠੀ ਅਧਿਕਾਏ, ਮੈਂ ਜਿਵੇਂ ਜਿਵੇਂ ਪੀ ਰਿਹਾ ਨਾ ਤੇਰੇ ਨਾਮ ਅੰਮ੍ਰਿਤ ਨੂੰ, ਤੇ ਮੇਰੇ ਅੰਦਰ ਹੋਰ ਜਿਹੜੀ ਉਹ ਪਿਆਸ ਵੱਧਦੀ ਜਾ ਰਹੀ ਹੈ, ਤਾਂਘ ਹੋਰ ਵੱਧਦੀ ਜਾ ਰਹੀ ਹੈ। ਫਿਰ ਅੱਗੇ ਆਖਦੇ ਨੇ, ਤੂੰ ਜਲ ਨਿਧ ਹਉ ਜਲ ਕਾ ਮੀਨ, ਤੂੰ ਜਲ ਨਿਧ ਹੈ, ਹੇ ਪ੍ਰਭੂ ਜੀ, ਤੂੰ ਪਾਣੀ ਦਾ ਇੱਕ ਵੱਡਾ ਸੋਮਾ ਹੈ, ਜਿਵੇਂ ਮੰਨ ਲਓ ਸਮੁੰਦਰ, ਵੱਡੇ ਸਾਗਰ, ਮਹਾਸਾਗਰ। ਤੂੰ ਜਲ ਨਿਧ ਹਉ ਜਲ ਕਾ ਮੀਨ, ਤੇ ਮੈਂ ਉਸ ਜਲ ਦਾ ਮੀਨ ਹਾਂ। ਮੀਨ ਦਾ ਭਾਵ ਹੈ ਮੱਛੀ, ਮੱਛ ਹਾਂ ਮੈਂ ਉਸ ਪਾਣੀ ਦਾ। ਮੱਛੀ ਨੂੰ ਕੋਈ ਕਵੇ ਕਿ ਤੇਰੀ ਪਿਆਸ ਬੁਝ ਗਈ ਤੇ ਹੁਣ ਤੈਨੂੰ ਬਾਹਰ ਕੱਢ ਦਿਓ, ਕਹਿੰਦੇ ਨਹੀਂ, ਮੇਰਾ ਜੀਵਨ ਹੀ ਪਾਣੀ ਹੈ, ਮੈਂ ਪਾਣੀ ਤੋਂ ਬਿਨਾਂ ਨਹੀਂ ਰਹਿ ਸਕਦੀ, ਨਾ ਮੇਰੀ ਪਿਆਸ ਜਿਹੜੀ ਉਹ ਮੁੱਕ ਸਕਦੀ, ਮੇਰਾ ਜੀਵਨ ਹੀ ਪਾਣੀ ਹੈ। ਤੋ ਭਗਤ ਕਬੀਰ ਸਾਹਿਬ ਕਹਿੰਦੇ ਤੂੰ ਜਲ ਨਿਧ, ਨਿਧ ਵੈਸੇ ਕਹਿੰਦੇ ਨੇ ਖਜ਼ਾਨੇ ਨੂੰ, ਤੂੰ ਗੁਣਾਂ ਦਾ ਖਜ਼ਾਨਾ ਹੈ। ਜਲ ਕੀ ਹੈ? ਗੁਣ, ਉਸ ਪਰਮਾਤਮਾ ਦੇ ਗੁਣ। ਹੇ ਪ੍ਰਭੂ ਜੀ, ਤੂੰ ਗੁਣਾਂ ਦਾ ਖਜ਼ਾਨਾ ਹੈ ਤੇ ਮੈਂ ਉਹਨਾਂ ਖਜ਼ਾਨਿਆਂ ਨੂੰ ਲੈਣ ਵਾਲਾ ਇੱਕ ਤੇਰਾ ਸਿੱਖ ਹਾਂ।
ਤੇ ਮੈਂ ਤੇਰੇ ਗੁਣਾਂ ਦੇ ਖਜ਼ਾਨੇ ਦੇ ਵਿੱਚ ਹੀ ਰਹਿਣਾ ਚਾਹੁੰਦਾ, ਕਿਉਂਕਿ ਇਹਦੇ ਵਿੱਚੋਂ ਹੀ ਮੈਨੂੰ ਜੀਵਨ ਮਿਲਦਾ ਹੈ, ਮੈਂ ਸੁਖੀ ਹੁੰਦਾ ਹਾਂ। ਜਦੋਂ ਇਹ ਨਹੀਂ ਮਿਲਦਾ ਤੇ ਉਸ ਤੋਂ ਬਾਅਦ ਤਾਂ ਮੈਂ ਦੁਖੀ ਹਾਂ। ਉਹ ਇਸ ਕਰਕੇ ਕਹਿੰਦੇ ਨੇ, ਤੂੰ ਜਲ ਨਿਧ ਹਉ, ਹਉ ਦਾ ਭਾਵ ਮੈਂ, ਜਲ ਕਾ ਮੀਨ, ਮੈਂ ਉਸ ਜਲ ਦਾ ਮੀਨ ਮੱਛੀ ਹਾਂ। ਮੈਂ ਤੇਰੇ ਗੁਣਾਂ ਦਾ ਇੱਕ ਸਿੱਖ ਹਾਂ, ਮੈਂ ਉਹਨਾਂ ਚੀਜ਼ਾਂ ਨੂੰ, ਉਹਨਾਂ ਗੁਣਾਂ ਨੂੰ ਪਾਉਣਾ ਚਾਹੁੰਦਾ ਹਾਂ। ਫਿਰ ਅੱਗੇ ਆਖਦੇ, ਜਲ ਮੈਂ ਰਹੂੰ, ਜਲ ਵਿੱਚ ਰਿਹਾ, ਜਲ ਮੈਂ ਰਹੂੰ ਜਲੈ ਬਿਨ ਖੀਨ, ਤੇ ਜਲ ਤੋਂ ਬਿਨਾਂ ਮੈਂ ਜਲ ਵਿੱਚ ਹੀ ਰਹਿਣਾ ਪਸੰਦ ਕਰਦਾ, ਮੈਂ ਜਲ ਵਿੱਚ ਰਹਿਣਾ ਚਾਹੁੰਦਾ। ਜਲ ਤੋਂ ਬਿਨਾਂ, ਬਿਨ ਖੀਨ, ਜਲ ਤੋਂ ਬਿਨਾਂ ਤਾਂ ਮੇਰਾ ਜੀਵਨ ਹੀ ਕੋਈ ਨਹੀਂ ਹੈ। ਜਲ ਤੋਂ ਬਿਨਾਂ ਤੇ ਮੈਂ ਮੱਛੀ ਵੀ ਨਹੀਂ, ਮੇਰਾ ਜੀਵਨ ਹੀ ਖਤਮ ਹੈ। ਇਸ ਕਰਕੇ ਮੈਂ ਇਸ ਸਮੁੰਦਰ ਦੇ ਵਿੱਚ, ਇਸ ਖਜ਼ਾਨੇ ਦੇ ਵਿੱਚ ਹੀ ਰਹਿਣਾ ਚਾਹੁੰਦਾ। ਫਿਰ ਅੱਗੇ ਆਖਦੇ, ਤੂੰ ਪਿੰਜਰ, ਤੂੰ ਪਿੰਜਰਾ ਹੈ, ਤੂੰ ਪਿੰਜਰ ਹਉ ਸੁਅਟਾ ਤੋਰ, ਤੇ ਮੈਂ ਉਸ ਪਿੰਜਰ ਦੇ ਵਿੱਚ ਪਿਆ ਹੋਇਆ ਇੱਕ ਪੰਛੀ ਹਾਂ। ਪੁਰਾਣੇ ਸਮਿਆਂ ਦੇ ਵਿੱਚ ਜਾਂ ਅੱਜ ਵੀ ਕਈ ਘਰਾਂ ਦੇ ਕਈ ਲੋਕ ਇੱਦਾਂ ਦੇ ਨੇ ਜਿਹੜੇ ਘਰਾਂ ਦੇ ਵਿੱਚ ਪਿੰਜਰੇ ਨੂੰ ਪਿੰਜਰਾ ਲਾਉਂਦੇ ਨੇ, ਇੱਕ ਉਹਦੇ ਵਿੱਚ ਪੰਛੀ ਰੱਖਦੇ ਨੇ। ਕੋਈ ਵੀ ਪੰਛੀ, ਕੋਈ ਚਿੜੀਆਂ, ਕੋਈ ਕਬੂਤਰ, ਕੋਈ ਵੀ ਇੱਦਾਂ ਦੇ ਪੰਛੀ ਰੱਖ ਲੈਂਦੇ ਨੇ। ਭਗਤ ਕਬੀਰ ਸਾਹਿਬ ਕਹਿੰਦੇ ਕਿ ਹੇ ਪ੍ਰਮਾਤਮਾ ਜੀ, ਤੁਸੀਂ ਇੱਕ ਪਿੰਜਰਾ ਹੋ ਤੇ ਮੈਂ ਉਸ ਪਿੰਜਰੇ ਦੇ ਵਿੱਚ ਇੱਕ ਪੰਛੀ ਦੀ ਤਰ੍ਹਾਂ ਹਾਂ। ਜਮ ਮਝਾਰ ਕਹਾਂ ਕਰੈ ਮੋਰ। ਤੇ ਹੁਣ ਕਈ ਵਾਰ ਦੇਖਿਓ ਕਿ ਜਿਹੜੇ ਘਰ ਦੇ ਵਿੱਚ ਪੰਛੀ ਹੁੰਦੇ ਨੇ ਪਿੰਜਰੇ ਦੇ ਵਿੱਚ, ਤੇ ਉਹਨਾਂ ਨੂੰ ਕਈ ਵਾਰ ਬਿੱਲਾ ਵੀ ਪੈ ਜਾਂਦਾ। ਬਿੱਲੀ ਜਿਹੜੀ ਘਰ ਦੇ ਵਿੱਚ ਇੱਕ ਜਾਨਵਰ ਆਉਂਦਾ ਹੈ, ਬਿੱਲਾ ਆਵੇ, ਬਿੱਲੀ ਆਵੇ, ਤੇ ਉਹ ਪੰਛੀ ਨੂੰ ਪੈਂਦੀ ਹੈ ਕਿ ਉਹਨੂੰ ਖਾ ਲਵਾਂ। ਕਹਿੰਦੇ ਮੇਰੇ ਜੀਵਨ ਦੇ ਵਿੱਚ ਜਿਹੜੇ ਜੰਮ ਨੇ, ਉਹ ਜੰਮ ਰੂਪੀ ਬਿੱਲੇ ਹੁਣ ਮੇਰਾ ਕੁਝ ਵੀ ਨਹੀਂ ਵਿਗਾੜ ਸਕਦੇ, ਮੈਨੂੰ ਉਹਨਾਂ ਤੋਂ ਖਤਰਾ ਕੋਈ ਨਹੀਂ ਹੈ, ਮੈਨੂੰ ਉਹਨਾਂ ਦਾ ਖਤਰਾ ਖਤਮ ਹੋ ਗਿਆ, ਉਹਨਾਂ ਤੋਂ ਮੈਨੂੰ ਹੁਣ ਡਰ ਨਹੀਂ ਲੱਗਦਾ। ਕਿਉਂ? ਕਿਉਂਕਿ ਪਿੰਜਰਾ ਤੂੰ ਹੈ ਤੇ ਤੇਰੇ ਹੁੰਦਿਆਂ ਮੈਨੂੰ ਕਿਸ ਚੀਜ਼ ਦਾ ਡਰ ਹੈ। ਪਿੰਜਰੇ ਦੇ ਵਿੱਚ ਜਿਹੜਾ ਪੰਛੀ ਰਹਿੰਦਾ ਉਸ ਨੂੰ ਕਿਸੇ ਚੀਜ਼ ਦਾ ਖਤਰਾ ਨਹੀਂ ਹੁੰਦਾ, ਉਸ ਨੂੰ ਉਸ ਬਿੱਲੇ ਦਾ, ਬਿੱਲੀ ਦਾ ਡਰ ਖਤਮ ਹੋ ਜਾਂਦਾ, ਕਿਉਂਕਿ ਪਿੰਜਰੇ ਦੇ ਵਿੱਚੋਂ ਕਿਵੇਂ ਜਾਵੇਗੀ ਜਾਂ ਪਿੰਜਰੇ ਚੋਂ ਬਾਹਰ ਕਿਵੇਂ ਕੱਢੇਗੀ। ਤੋ ਇੱਥੇ ਮਹਾਰਾਜ ਕਬੀਰ ਸਾਹਿਬ ਕਹਿੰਦੇ ਕਿ ਮੈਂ ਵੀ, ਤੂੰ ਪਿੰਜਰਾ ਹੈ ਤੇ ਮੈਂ ਉਸ ਪਿੰਜਰੇ ਵਿੱਚ ਪਿਆ ਹੋਇਆ ਪੰਛੀ ਹਾਂ, ਤੇ ਹੁਣ ਮੈਨੂੰ ਕੋਈ ਖਤਰਾ ਨਹੀਂ ਹੈ ਉਹਨਾਂ ਜਮਾਂ ਤੋਂ। ਬਿੱਲਾ ਕੀ ਹੈ? ਜਮ, ਵਿਕਾਰ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਜਿਹੜੇ ਮੇਰੇ ਜੀਵਨ ਨੂੰ ਖਤਮ ਕਰ ਸਕਦੇ ਨੇ, ਪਿੰਜਰੇ ਦੇ ਵਿੱਚ ਪਏ ਹੋਏ ਨੂੰ ਜਾਂ ਬਾਹਰ ਕੱਢ ਕੇ ਮੈਨੂੰ ਖਤਮ ਕਰ ਸਕਦੇ ਨੇ। ਤੋ ਭਗਤ ਕਬੀਰ ਸਾਹਿਬ ਕਹਿੰਦੇ, ਜਮ ਮਝਾਰ ਕਹਾਂ ਕਰੈ ਮੋਰ, ਹੁਣ ਮੇਰਾ ਉਹ ਜਮ ਵਿਗਾੜ ਨਹੀਂ ਸਕਦੇ।
ਤੂੰ ਤਰਵਰ, ਤੂੰ ਰੁੱਖ ਹੈ। ਤਰਵਰ ਦਾ ਭਾਵ ਤੂੰ ਇੱਕ ਰੁੱਖ ਹੈ। ਤੂੰ ਤਰਵਰ ਹਉ ਪੰਖੀ ਆਏ, ਮੈਂ ਉਸ ਤਰਵਰ, ਉਸ ਰੁੱਖ ਤੇ ਬੈਠਾ ਹੋਇਆ ਇੱਕ ਪੰਛੀ ਹਾਂ। ਮਦ ਭਾਗੀ ਤੇਰੋ ਦਰਸ਼ਨ ਨਾਹੀ, ਤੇ ਮੈਂ ਇੰਨਾ ਕੁ ਮਦ ਭਾਗੀ ਹਾਂ ਕਿ ਮੈਂ ਅਜੇ ਤੱਕ ਤੇਰੇ ਦਰਸ਼ਨ ਨਹੀਂ ਕਰ ਸਕਿਆ, ਮੈਂ ਤੇਰੇ ਦਰਸ਼ਨ ਨਹੀਂ ਪਾਏ। ਮਦ ਭਾਗੀ ਤੇਰੋ ਦਰਸ਼ਨ ਨਾਹੀ, ਤੂੰ ਸਤਿਗੁਰ ਹਉ ਨੌ ਤਨ ਚੇਲਾ। ਹੇ ਪ੍ਰਮਾਤਮਾ ਜੀ, ਤੁਸੀਂ ਮੇਰੇ ਸਤਿਗੁਰੂ ਹੋ। ਹਉ ਮੈਂ ਤੁਹਾਡਾ, ਨੌ ਤਨ ਚੇਲਾ, ਤੇ ਮੈਂ ਤੁਹਾਡਾ ਸਿੱਖ ਹਾਂ। ਸਦਾ ਮੈਂ ਤੁਹਾਡਾ ਸਿੱਖ ਰਵਾਂਗਾ। ਮੇਰਾ ਮਨ, ਮੇਰਾ ਤਨ, ਮੈਂ ਸਾਰਾ ਹੀ ਤੁਹਾਨੂੰ ਸਮਰਪਣਾ, ਤੁਹਾਡਾ ਸਿੱਖ ਹਾਂ, ਤੁਸੀਂ ਮੇਰੇ ਗੁਰੂ ਹੋ। ਤੇ ਜਦੋਂ ਵੀ ਗੁਰੂ ਕੋਈ ਹੁਕਮ ਕਰਦਾ ਤੇ ਸਿੱਖ ਉਸ ਹੁਕਮ ਨੂੰ ਮੰਨਦਾ ਹੈ, ਇਹ ਫਰਜ਼ ਹੈ ਸਿੱਖ ਦਾ। ਤੇ ਇਸ ਕਰਕੇ ਮੇਰੇ ਸਤਿਗੁਰੂ ਜੀ, ਤੁਸੀਂ ਮੇਰੇ ਗੁਰੂ ਹੋ ਤੇ ਮੈਂ ਤੁਹਾਡਾ ਸਿੱਖ ਹਾਂ। ਕਹਿ ਕਬੀਰ ਮਿਲ ਅੰਤ ਕੀ ਬੇਲਾ। ਤੇ ਅਖੀਰ ਤੇ ਕਬੀਰ ਸਾਹਿਬ ਕਹਿੰਦੇ, ਜਦੋਂ ਉਸ ਗੁਰੂ ਨੂੰ, ਉਸ ਸਤਿਗੁਰੂ ਨੂੰ ਆਪਣਾ ਗੁਰੂ ਬਣਾ ਲਿਆ, ਤੂੰ ਸਿੱਖ ਬਣ ਗਿਆ, ਤੇ ਅਖੀਰ ਤੇ ਇਹੀ ਕਹਿਣਾ ਚਾਹੀਦਾ ਹੈ ਜਾਂ ਇਹੀ ਆਖ, ਕਹਿ ਕਬੀਰ ਮਿਲ ਅੰਤ ਕੀ ਬੇਲਾ। ਹੇ ਗੁਰੂ ਜੀ, ਹੇ ਸਤਿਗੁਰੂ ਜੀ, ਇਹੀ ਅੰਤਲਾ ਵੇਲਾ ਹੈ। ਅੰਤਲਾ ਵੇਲਾ ਮਤਲਬ ਆਹ ਸਰੀਰ ਹੀ ਇੱਕੋ ਇੱਕ ਸਾਧਨ ਹੈ ਜਿਸ ਦੇ ਨਾਲ ਤੇਰੇ ਨਾਲ ਮਿਲਿਆ ਜਾ ਸਕਦਾ ਹੈ। ਇਹਦੇ ਤੋਂ ਬਾਅਦ ਪਤਾ ਨਹੀਂ ਸਰੀਰ ਦਾ ਕੀ ਹੋਣਾ, ਫਿਰ ਕਿੱਥੇ ਮਿਲਿਆ ਜਾਣਾ। ਸਮਾਂ ਇਹੀ ਹੈ। ਆਹ ਜਿਹੜਾ ਜਨਮ ਮਿਲਿਆ ਨਾ, ਇਸੇ ਜਨਮ ਦੇ ਵਿੱਚ ਪਰਮਾਤਮਾ ਜੀ ਤੁਹਾਡੇ ਨਾਲ ਮਿਲਿਆ ਜਾ ਸਕਦਾ, ਤੁਹਾਡੇ ਦਰਸ਼ਨ ਕੀਤੇ ਜਾ ਸਕਦੇ ਨੇ, ਤੁਹਾਡੇ ਵਰਗਾ ਬਣਿਆ ਜਾ ਸਕਦਾ ਹੈ। ਤੇ ਜੇ ਇਹ ਵੀ ਸਮਾਂ ਹੱਥੋਂ ਨਿਕਲ ਗਿਆ ਤੇ ਇਹ ਤੋਂ ਬਾਅਦ ਸਮਾਂ ਹੱਥ ਨਹੀਂ ਆਉਣਾ। ਇਹਨੂੰ ਕਹਿੰਦੇ ਨੇ ਅੰਤਲਾ ਸਮਾਂ। ਅੰਤਲਾ ਸਮਾਂ ਉਹ ਨਹੀਂ ਕਿ ਜਦੋਂ ਬੰਦੇ ਦੀ ਕਿਧਰੇ ਸਵਾਸ ਨਿਕਲ ਜਾਏ। ਕਬੀਰ ਸਾਹਿਬ ਆਪਣੇ ਸਾਰੇ ਜੀਵਨ ਨੂੰ ਕਹਿ ਰਹੇ ਨੇ ਕਿ ਇਹ ਜਿਹੜਾ ਜਨਮ ਮਿਲਿਆ, ਇਹ ਅਖੀਰਲਾ ਸਮਾਂ ਹੈ, ਕਿਉਂਕਿ ਇਸ ਤੋਂ ਬਾਅਦ ਜਿਵੇਂ ਕੋਈ ਕਹਿੰਦਾ ਹੈ ਕਿ ਜੂਨਾਂ ਵਿੱਚ ਪੈਂਦਾ ਹੈ, ਕੀ ਪਤਾ ਕਿੱਥੇ ਜਾਣਾ, ਇਸ ਸਰੀਰ ਦਾ ਕੋਈ ਪਤਾ ਨਹੀਂ, ਇਹ ਪੰਜਾਂ ਤੱਤਾਂ ਤੋਂ ਬਣਿਆ, ਪੰਜਾਂ ਤੱਤਾਂ 'ਚ ਮਲੀਨ ਹੋ ਜਾਣਾ। ਹੁਣ ਇਹ ਸਮਾਂ ਮਿਲਿਆ ਨਾ, ਇਹ ਸਰੀਰ ਮੈਨੂੰ ਮਿਲਿਆ ਤੇ ਮੈਨੂੰ ਲੱਗਦਾ ਕਿ ਬੜਾ ਵਡਭਾਗਾ ਸਮਾਂ ਹੈ। ਮੈਂ ਤੇਰੇ ਦਰਸ਼ਨ ਚਾਹੁੰਦਾ, ਤੇਰੇ ਨਾਲ ਮਿਲਣਾ ਚਾਹੁੰਦਾ, ਤੈਨੂੰ ਆਪਣਾ ਗੁਰੂ ਬਣਾਉਣਾ ਚਾਹੁੰਦਾ ਹਾਂ। ਤੋ ਮੇਰੇ ਤੇ ਕਿਰਪਾ ਕਰੋ, ਰਹਿਮਤ ਕਰੋ ਤੇ ਮੈਂ ਤੁਹਾਡਾ ਸਿੱਖ ਬਣ ਕੇ ਤੁਹਾਨੂੰ ਪਾ ਲਵਾਂ। ਗੁਰੂ ਕਿਰਪਾ ਕਰਨ। ਪਾਵਨ ਸ਼ਬਦ ਦੀਆਂ ਵਿਚਾਰਾਂ ਕਰਦੇ ਹਾਂ, ਏਕ ਨਹੀਂ ਅਨੇਕਾਂ ਪ੍ਰਕਾਰ ਦੀਆਂ ਭੁੱਲਾਂ ਗਲਤੀਆਂ ਹੋਣੀਆਂ ਸੁਭਾਵਿਕ ਨੇ। ਗੁਰੂ ਤੇ ਗੁਰੂ ਦੀ ਸੰਗਤ ਬਖਸ਼ਣ ਯੋਗ ਹੈ, ਬਖਸ਼ ਲੈਣਾ ਜੀ। ਸਰਬੱਤ ਸੰਗਤ ਦਾ ਧੰਨਵਾਦ, ਕੋਟਾਨ ਕੋਟ ਸ਼ੁਕਰਾਨੇ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੇ। ਫਤਿਹ ਪ੍ਰਵਾਨ ਕਰੋ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।